ਅਲਖ ਨਿਰੰਜਨ। ਅੱਛਾ। ਹਾਂ ਬੱਚਾ, ਕਿਵੇਂ ਆ?
ਠੀਕ ਆ ਬਾਬਾ, ਕਿੱਧਰ ਫਿਰਿਆ ਤਾਂ?
ਹੋਰ ਬਾਬਾ, ਘਰੇ ਲੋਟ ਨੇ ਸਾਰੇ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਬਾਬਾ, ਤੇਰੀ ਚੜ੍ਹਾਈ ਕਰਾ ਦਈਏ ਮੈਡ ਸੰਧੂ ਵਾਂਗੂ?
ਕਿਹੜਾ ਮੈਡ ਸੰਧੂ?
ਬਾਬਾ, ਮੈਡ ਸੰਧੂ ਉਹ।
ਉਹ ਤਾਂ ਲੌਂਡਾ ਬਾਬਾ, ਤੂੰ ਕਿਵੇਂ ਜਾਣਦਾ ਉਹਦੇ ਬਾਰੇ?
ਬਾਬਿਆਂ ਲਵੇ ਫੋਨ ਨਹੀਂ ਹੈਗਾ? ਬਾਬਿਆਂ ਦੀ ਆਈਡੀ ਬਣਾਈ ਹੁੰਦੀ ਆ, ਟੋਪੀ ਬਾਬੇ ਦੇ ਨਾਮ ਤੇ, ਚੈੱਕ ਕਰ।
ਅੱਛਾ, ਤੂੰ ਤਾਂ ਖਾਸਾ ਖਤਰਨਾਕ ਆ ਬਾਬਾ ਫਿਰ। ਹੋਰ ਕੀ ਕਰਦਾ ਤੂੰ?
ਬਾਬੇ ਬਸ ਆਹੀ ਰੁਜ਼ਗਾਰ ਚੱਲਦਾ ਬਾਬਿਆਂ ਦਾ। ਲਿਆ ਤੂੰ ਵੀ ਦੇ ਬੱਚਾ 200 ਰੁਪਈਆ, ਬਾਬੇ ਪਹਾੜ ਦੇਖ ਆਉਣਗੇ।
ਪਹਾੜ ਬਾਬਾ, ਪਹਾੜਾਂ ਤੇ ਜਾਵੇਂਗਾ ਤੂੰ?
ਬਾਬਿਆਂ ਦੇ ਲੱਤਾਂ ਨਹੀਂ ਲੱਗੀਆਂ, ਬਾਬਾ ਜਾ ਆਊਗਾ।
ਇਹ ਤਾਂ ਗੱਲ ਤੇਰੀ ਸਿਆਣੀ ਆ। ਨਹੀਂ, ਮੈਨੂੰ ਐਂ ਦੱਸ ਤੂੰ ਵੀ ਫਿਰ ਮੇਰੀ ਚੜ੍ਹਾਈ ਕਿਵੇਂ ਕਰਾ ਸਕਦਾ ਬਾਬਾ?
ਤੇਰੀ ਚੜ੍ਹਾਈ ਕਰਾ ਦਾਂਗੇ ਅਸੀਂ, ਅਸੀਂ ਬਾਬੇ ਹੁੰਨੇ ਆ।
ਫਿਰ ਤੂੰ ਆਪ ਹੀ ਚੜ੍ਹਾਈ ਕਰ ਲੈ ਬਾਬਾ ਆਪਦੀ।
ਮੇਰੀ ਚੜ੍ਹਾਈ ਫੁੱਲ ਆ ਗਈ।
ਤੂੰ ਮੈਨੂੰ ਐਂ ਦੱਸ ਬਾਬਾ, ਤੂੰ 100 ਤਾਂ ਕੀ, ਮੈਂ ਤੈਨੂੰ 500 ਦੇ ਦੂੰ, ਮੈਨੂੰ ਐਂ ਦੱਸ ਮੇਰੀ ਜੇਬ 'ਚ ਕੀ ਹੈ?
ਬਾਬਾ ਕਿਹੜਾ ਫੁੱਦੂ ਨੇਗੇ, ਤੁਸੀਂ ਫੁੱਦੂ ਬਣਾ ਰੱਖਿਆ ਬਾਬਿਆਂ ਨੂੰ, ਲੈ ਕਹਿੰਦੇ ਜੇਬ 'ਚ ਕੀ ਆ।
ਨਹੀਂ ਬਾਬਾ, ਫੁੱਦੂ ਨਹੀਂ ਬਣਾਉਂਦਾ, ਮੈਂ ਤੇਰੀ ਇੱਜ਼ਤ ਕਰਦਾ। ਮੈਂ ਕਹਿੰਦਾ ਵੀ ਚੱਲ ਚੜ੍ਹਾਈ ਤਾਂ ਜਦੋਂ ਕਰਾਵੇਂਗਾ ਦੇਖੂੰਗਾ। ਆਹ ਹੁਣ ਮੇਰੀ ਜੇਬ 'ਚ ਦੱਸ ਦੇ ਤੂੰ ਕੀ ਆ, ਬਸ ਮੈਂ ਤੈਨੂੰ ਦੇ ਦੂੰ 500 ਰੁਪਈਆ, ਜਿੰਨੇ ਹੋਏ ਉਨੇ ਹੀ ਦੇ ਦੂੰ, ਹੋਰ ਦੱਸ।
ਬਾਬੇ ਤੇਰੀ ਜੇਬ 'ਚ ਕੀ ਦੱਸਣਗੇ, ਤੇਰਾ ਕੀ ਪਤਾ ਕਿਹੜਾ ਸੱਪ ਰੱਖੀ ਬੈਠਾ ਹੋਵੇਂ ਜੇਬ 'ਚ।
ਰਾਂਝਾ ਜੋਗੀ ਹੋ ਗਿਆ, ਕੰਨੀਂ ਮੁੰਦਰਾਂ ਪਾਈਆਂ। ਰਾਂਝਾ ਜੋਗੀ ਹੋ ਗਿਆ। ਕੰਨੀਂ ਮੁੰਦਰਾਂ ਪਾਈਆਂ।